ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਪ੍ਰੀਤ ਕੌਰ Noor by mann boutique ਤੇ ਤੁਹਾਡਾ ਸਵਾਗਤ ਕਰਦੀ ਹਾਂ। ਸੋ ਆਸ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਮਿਲ ਰਿਹਾ ਅੱਜ ਬਹੁਤ ਸੋਹਣੀ ਜੀ ਵੀਡੀਓ ਦੇ ਨਾਲ, ਜਿਹਦੇ ਵਿੱਚ ਹੈਗੇ ਨੇ ਹੈਂਡ ਵਰਕ ਦੇ ਪੀਸ, ਮਿਕਸ ਮੈਚ ਰੇਂਜ ਦੇ ਵਿੱਚ ਸੂਟ ਰਹਿਣ ਵਾਲੇ ਨੇ। ਜਿਹੜੇ ਪੀਸ ਨੇ ਪ੍ਰੋਪਰ ਟ੍ਰੈਂਡੀ ਪੀਸ ਨੇ, ਕਲਰ ਚੇਂਜ ਕਰਵਾ ਸਕਦੇ ਹੋ, ਫੈਬਰਿਕ ਚੇਂਜ ਕਰਵਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਜਿਹੜੇ ਪੀਸ ਨੇ ਇਹਨਾਂ ਦੀ ਫੁੱਲ ਵੀਡੀਓ ਮੈਂ ਤੁਹਾਨੂੰ ਵਨ ਬਾਏ ਵਨ ਪੀਸ ਆ ਜਿਹੜਾ ਦਿਖਾਉਣੀ ਆ। ਇਹਦੇ ਵਿੱਚ ਤੁਸੀਂ ਕਲਰ, ਫੈਬਰਿਕ ਆਪਦੇ ਪ੍ਰਾਈਸ ਦੇ ਅਕੋਰਡਿੰਗ ਜਿਹੜਾ ਪੀਸ ਨੂੰ ਉਹ ਚੇਂਜ ਵੇਂਜ ਕਰਵਾ ਸਕਦੇ ਹੋ, ਠੀਕ ਹੈ। ਸੇਮ ਐਜ਼ it ਲੈਣਾ, ਐਜ਼ it ਵੀ ਲੈ ਲਿਆ। ਔਨ ਆਰਡਰ ਅਸੀਂ ਪੀਸ ਨੇ ਜਿਹੜੇ ਰੈਡੀ ਕਰਦੇ ਹਾਂ, ਠੀਕ ਹੈ ਜੀ। ਸਾਡੇ ਕੋਲ ਕੋਈ ਪੀਸ ਆ ਜਿਹੜਾ ਰੈਡੀ ਨਹੀਂ ਹੁੰਦਾ, ਸੋ ਆਪਾਂ ਔਨ ਆਰਡਰ ਪੀਸ ਨੇ ਜਿਹੜੇ ਉਹ ਰੈਡੀ ਕਰਦੇ ਹਾਂ, ਠੀਕ ਹੈ ਜੀ। ਹਾਫ ਪੇਮੈਂਟ ਤੇ ਜਿਹੜੀ ਬੁਕਿੰਗ ਹੈ ਤੁਹਾਡੀ ਡਨ ਹੋ ਜਾਂਦੀ ਹੈ ਤੇ ਉਸ ਤੋਂ ਵਿਦਇਨ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਜਿਹੜੇ ਅਸੀਂ ਪੀਸ ਆ ਤੁਹਾਨੂੰ ਡਿਲੀਵਰ ਕਰ ਦਿੰਦੇ ਹਾਂ, ਠੀਕ ਹੈ ਜੀ। ਤੇ ਆਜੋ ਵੀਡੀਓ ਨੂੰ ਕੰਟੀਨਿਊ ਕਰਦੇ ਹਾਂ ਤੇ ਆਪਾਂ ਸੂਟ ਦੇਖਦੇ ਹਾਂ। ਹਾਂਜੀ, ਇਹ ਸਭ ਤੋਂ ਪਹਿਲਾਂ ਆਪਣਾ ਹੈਂਡ ਵਰਕ ਦਾ ਪੀਸ ਹੈਗਾ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਮੋਰ ਪੰਖੀਆ ਜਿਹਾ ਕਲਰ ਹੈ, ਠੀਕ ਹੈ ਜੀ। ਗ੍ਰੀਨਿਸ਼ ਕਲਰ ਹੈਗਾ। ਕਈ ਵਾਰ ਵੀਡੀਓ ਦੇ ਵਿੱਚ ਜਿਹੜਾ ਕਲਰ ਹੈ ਚੇਂਜ ਵੇਂਜ ਹੋ ਜਾਂਦਾ ਹੈਗਾ। ਸੋ ਇਹ ਜਿਹੜਾ ਪੀਸ ਹੈਗਾ, ਇਹਦੇ ਸਭ ਤੋਂ ਪਹਿਲਾਂ ਲਟਕਣ ਚੈੱਕ ਕਰ ਸਕਦੇ ਤੁਸੀਂ। ਜਿਹੜੇ ਪੀਸ ਨੂੰ ਲਟਕਣ ਵਗੈਰਾ ਤੁਸੀਂ ਲਾਉਣਾ ਹੈ, ਠੀਕ ਹੈ, ਉਹ ਪ੍ਰੋਪਰ ਇੱਕ ਵਾਰ ਜਿਹੜਾ ਮੇਜਰਮੈਂਟ ਦਿੰਦੇ ਹੋ ਤੁਸੀਂ, ਉਹ ਮੇਜਰਮੈਂਟ ਦੇ ਵਿੱਚ ਹੀ ਪਲੀਜ਼ ਤੁਸੀਂ ਕਲੀਅਰ ਕਰਿਆ ਕਰੋ, ਠੀਕ ਹੈ ਜੀ। ਜਿਹੜਾ ਕੁਝ ਵੀ ਕਰਨਾ ਹੁੰਦਾ ਚੇਂਜ ਵੇਂਜ, ਬਾਅਦ ਵਿੱਚ ਜਿਹੜੇ ਤੁਸੀਂ ਚੇਂਜ ਕਰਦੇ ਹੋ ਫਿਰ ਉਹ ਥੋੜਾ ਯਾਦ ਕਰਨਾ ਸੌ ਔਖਾ ਹੋ ਜਾਂਦਾ। ਸੋ ਤੁਸੀਂ ਇੱਕ ਵਾਰ ਜਿਹੜਾ ਪੀਸ ਦੇ ਵਿੱਚ ਸਾਰਾ ਚੇਂਜ ਦੱਸਿਆ ਕਰੋ, ਠੀਕ ਹੈ ਜੀ। ਸੋ ਇਹ ਜਿਹੜਾ ਪੀਸ ਹੈਗਾ ਆਪਣਾ, ਇਹ ਜਿਹੜਾ ਪੀਸ ਰਹਿਣ ਵਾਲਾ ਬਹੁਤ ਸੋਹਣਾ ਹੈਂਡ ਵਰਕ ਦਾ ਪੀਸ ਰਹਿਣ ਵਾਲਾ ਗਾ ਇਹ, ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਲੋਜ਼ਰ ਲੁੱਕ ਦਿੰਨੀ ਆ ਪੀਸ ਦੀ। ਸਭ ਤੋਂ ਪਹਿਲਾਂ ਇਹਦਾ ਹੈਂਡ ਵਰਕ ਚੈੱਕ ਕਰੋ, ਬਹੁਤ ਸੋਹਣਾ ਡਿਫਰੈਂਟ ਸਟਾਈਲ ਦਾ ਆਪਾਂ ਹੈਂਡ ਵਰਕ ਕਰਿਆ, ਠੀਕ ਹੈ ਜੀ। ਇਹਦੇ ਤੇ ਦੇਖੋ ਸਾਰਾ ਹੈਵੀ ਹੈਂਡ ਵਰਕ ਦਾ ਜਿਹੜਾ ਪੀਸ ਰਹਿਣ ਵਾਲਾ, ਸਾਰਾ ਦਬਕੇ ਦੀ ਆਊਟਲਾਈਨਿੰਗ ਕਰੀ ਆ। ਜਿਹੜਾ ਤੁਸੀਂ ਸਾਨੂੰ ਵਰਕ ਕਹੋਗੇ ਆਪਾਂ ਸੇਮ ਐਜ਼ it ਤੁਹਾਨੂੰ ਵਰਕ ਆ ਜਿਹੜਾ ਉਹ ਰੈਡੀ ਕਰਕੇ ਦਿੰਦੇ ਹਾਂ ਅਸੀਂ। ਜਿਹੜੇ ਪੀਸ ਨੇ ਉਹ ਕਸਟਮਾਈਜ਼ ਕਰਦੇ ਹਾਂ, ਠੀਕ ਹੈ ਜੀ। ਹਰੇਕ ਪੀਸ ਆ ਜਿਹੜਾ ਆਪਾਂ ਤੇ ਸੇਮ ਐਜ਼ it ਇਹਦੀਆਂ ਬਾਹਾਂ ਰਹਿਣ ਵਾਲੀਆਂ ਨੇ ਤੇ ਇਦਾਂ ਇਹਦਾ ਦੇਖੋ ਸਾਰਾ ਦਬਕੇ ਦਾ ਕੰਮ ਕਰਿਆ ਹੋਇਆ, ਠੀਕ ਹੈ ਜੀ। ਬੇਸਿਕ ਜਿਹਾ ਡਿਜ਼ਾਈਨ ਆ, ਬਟ ਪੀਸ ਨੂੰ ਜਿਹੜਾ ਮਹਿੰਗਾ ਬਣਾਉਂਦਾ ਉਹ ਦਬਕਾ ਜਿਹੜਾ ਹੈਗਾ ਲੱਗਿਆ ਹੋਇਆ, ਉਹ ਪੀਸ ਨੂੰ ਹੈਵੀ ਬਣਾ ਦਿੰਦਾ, ਮਹਿੰਗਾ ਬਣਾ ਦਿੰਦਾ। ਸੋ ਇਹ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਸ਼ਰਟ ਦੀ ਲੁੱਕ ਆ ਗਈ ਜਿਹੜੀ, ਠੀਕ ਹੈ ਜੀ। ਤੇ ਇਹ ਪੂਰਾ ਗਰਲਿਸ਼ ਲੁੱਕ ਦਾ ਸੂਟ ਹੈਗਾ, ਠੀਕ ਹੈ ਜੀ। ਆਪਾਂ ਸਿਰਫ ਇਹਦੀ ਹੈਵੀ ਨੇ ਜਿਹੜੇ ਉਹ ਬਾਟਮ ਤੇ ਸੌਰੀ ਹੈਵੀ ਜਿਹੜੇ ਪੈਨਲ ਕਰਿਆ ਤੇ ਆਪਾਂ ਨੇ ਬਾਹਾਂ ਤੇ ਕੰਮ ਕਰਿਆ, ਠੀਕ ਹੈ ਜੀ। ਸੇਮ ਐਜ਼ it ਇਹ ਟੈਬੀ ਸਿਲਕ ਦੇ ਫੈਬਰਿਕ ਆ ਤੇ ਫਿਨਿਸ਼ਿੰਗ ਪੱਟੀ ਨਾਲ ਦਿੱਤੀ ਆ ਤੇ ਇਹਦੇ ਨਾਲ ਆਪਾਂ ਬਣਾਈ ਆ ਸਟ੍ਰੇਟ ਸਲਵਾਰ, ਠੀਕ ਹੈ ਜੀ। ਵਿਦਆਊਟ ਸਲਵਾਰ ਵਰਕ ਆ ਜਿਹੜਾ ਉਹ ਆਪਾਂ ਨੇ ਕਰਿਆ ਹੈਗਾ ਤੇ ਇਹਦੇ ਨਾਲ ਆਪਣਾ ਜਿਹੜਾ ਦੁਪੱਟਾ ਰਹਿਣ ਵਾਲਾ ਉਹ ਹੈਗਾ ਫੁੱਲ ਪਿਓਰ ਔਰਗੈਂਜ਼ਾ ਚਨੌਨ ਦਾ ਦੁਪੱਟਾ, ਠੀਕ ਹੈ ਜੀ। ਸੌ ਪਰਸੈਂਟ ਜਿਹੜਾ ਇਹਦੇ ਤੇ ਚਨੌਨ ਦਾ ਲਾਈਟ weight ਜਿਹੜਾ ਪਿਓਰ ਦਾ ਦੁਪੱਟਾ ਰਹਿਣ ਵਾਲਾ ਤੇ ਇਦਾਂ ਇਹਨੂੰ ਗਰਲਿਸ਼ ਲੁੱਕ ਦਾ ਪੀਸ ਆ, ਠੀਕ ਹੈ ਜੀ, ਕੁੜੀ ਦਾ ਪੀਸ ਆ। ਸੋ ਆਪਾਂ ਨੇ ਇਹ ਪੀਸ ਨੂੰ ਐਜ਼ it ਬਣਾਇਆ ਹੈਗਾ ਤੇ ਜਿੱਦਾਂ ਕਸਟਮਰ ਦੀ ਫੋਟੋ ਆਈ ਸੀ, ਤੁਸੀਂ ਇਹ ਪੀਸ ਨੂੰ ਸੇਮ ਵੀ ਰੈਡੀ ਕਰਵਾ ਸਕਦੇ ਹੋ, ਕਿਸੇ ਹੋਰ ਕਲਰ 'ਚ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਇਹਦੀ ਬੁਕਿੰਗ ਸਾਨੂੰ ਦੇ ਸਕਦੇ ਹੋ। ਇਸ ਤੋਂ ਬਾਅਦ ਆਪਣਾ ਅਗਲਾ ਪੀਸ ਹੈਗਾ ਪ੍ਰੋਪਰ ਫਰੋਜ਼ੀ ਕਲਰ ਤੇ, ਠੀਕ ਹੈ ਜੀ।
ਇਹ ਵੀ ਆਪਣਾ ਜਿਹੜਾ ਪੀਸ ਹੈਗਾ ਉਹ ਕੀਵੀ ਸਿਲਕ ਤੇ ਰਹਿਣ ਵਾਲਾ ਪੀਸ ਆ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਫਰੋਜ਼ੀ ਕਲਰ ਆ, ਨਾ ਬਾਹਲਾ ਡਾਰਕ ਨਾ ਲਾਈਟ। ਕਿਸੇ ਫੰਕਸ਼ਨ ਤੇ ਤੁਸੀਂ ਇਹਨੂੰ ਪੀਸ ਨੂੰ ਵੇਅਰ ਕਰ ਸਕਦੇ ਹੋ। ਤੇ ਪੀਸ ਹੈਗਾ ਇਹ ਆਪਣਾ ਅਨਾਰਕਲੀ, ਠੀਕ ਹੈ ਜੀ। ਮਟਕ ਕਲੀ ਬੋਲਦੇ ਨੇ ਵੈਸੇ ਇਹਨੂੰ, ਠੀਕ ਹੈ ਜੀ। ਇਹ ਮਟਕ ਕਲੀ ਹੈਗੀ ਆਪਣੀ। ਸਾਰਾ ਤੁਸੀਂ ਪੀਸ ਆ ਜਿਹੜਾ ਸਾਰਾ ਚੈੱਕ ਕਰ ਸਕਦੇ ਹੋ। ਪ੍ਰੋਪਰ ਜਿਹੜਾ ਇਹ ਪੀਸ ਹੈਗਾ ਉਹ ਆਰੀ ਪਲੱਸ ਹੈਂਡ ਦਾ ਪੀਸ ਰਹਿਣ ਵਾਲਾ, ਠੀਕ ਹੈ ਜੀ। ਜੇ ਤੁਸੀਂ ਅਫੋਰਡੇਬਲ ਰੇਂਜ ਦੇ ਵਿੱਚ ਬਣਾਉਣਾ ਤਾਂ ਤੁਸੀਂ ਇੱਦਾਂ ਪੀਸ ਨੂੰ ਆ ਜਿਹੜਾ ਉਹ ਬਣਵਾ ਸਕਦੇ ਹੋ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਇਹਦਾ ਫਲੇਅਰ ਚੈੱਕ ਕਰੋ, ਕਿੰਨਾ ਜ਼ਿਆਦਾ ਹੈਵੀ ਫਲੇਅਰ ਹੈਗਾ, ਠੀਕ ਹੈ ਜੀ। ਤੇ ਜਿਹੜਾ ਵਰਕ ਆ ਉਹ ਵੀ ਚੈੱਕ ਕਰ ਸਕਦੇ ਤੁਸੀਂ ਪ੍ਰੋਪਰ, ਕਿੰਨਾ ਨੀਟ ਐਂਡ ਕਲੀਨ ਕੰਮ ਹੋਇਆ ਹੋਇਆ, ਠੀਕ ਹੈ ਜੀ। ਅਨਾਰਕਲੀ ਦਾ ਸਾਰਾ ਫਲੇਅਰ ਤੇ ਹੀ ਡਿਪੈਂਡ ਹੁੰਦਾ ਪ੍ਰਾਈਸ ਜਿਹੜਾ ਵੀ ਹੁੰਦਾ, ਕਿਉਂਕਿ ਦੇਖੋ ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਹਨਾ ਪ੍ਰਾਈਸ ਜ਼ਿਆਦਾ ਹੁੰਦੇ ਨੇ ਫਰੋਕ ਸੂਟਸ ਦੇ, ਤੇ ਉਹ ਫਰੋਕ ਸੂਟ ਦੇ ਪ੍ਰਾਈਸ ਜ਼ਿਆਦਾ ਤਾਂ ਹੁੰਦੇ ਨੇ ਕਿਉਂਕਿ ਦੇਖੋ ਇੱਕ ਤਾਂ ਇਹਦਾ ਹੈਵੀ ਫਲੇਅਰ ਆ, ਫਲੇਅਰ ਚੈੱਕ ਕਰੋ ਕਰੋ ਤੁਸੀਂ ਕਿੱਥੇ ਕੁ ਤੱਕ ਇਹਦਾ ਜਿਹੜਾ ਫਲੇਅਰ ਜਾਂਦਾ ਗਾ, ਠੀਕ ਹੈ ਜੀ। ਤੇ ਜੇ ਇਹ ਫਲੇਅਰ ਨਹੀਂ ਸਹੀ ਹੋਊਗਾ ਤਾਂ ਤੁਹਾਡੀ ਜਿਹੜੇ ਫਰੋਕ ਆ ਪਾਈ ਸਹੀ ਨਹੀਂ ਲੱਗਣੀ। ਸੋ ਜਿਹੜਾ ਅਨਾਰਕਲੀ ਦਾ ਪ੍ਰਾਈਸ ਥੋੜ੍ਹਾ ਜਿਹਾ ਅਪ ਹੋ ਜਾਂਦਾ, ਜਿਹੜੀ ਭੈਣਾਂ ਬਣਾਉਂਦੀਆਂ ਰਹਿੰਦੀਆਂ ਨੇ ਉਹਨਾਂ ਨੂੰ ਪਤਾ ਗਾ। ਸੋ ਜਿਨ੍ਹਾਂ ਨਹੀਂ ਬਣਾਉਂਦੀਆਂ ਸੋ ਉਹਨਾਂ ਨੂੰ ਆਪਾਂ ਡਿਫਰੈਂਸ ਆ ਜਿਹੜਾ ਕਲੀਅਰ ਕਰਤਾ, ਠੀਕ ਹੈ। ਇਹ ਹੈਗਾ ਪੀਸ, ਇਹਦੇ ਸਭ ਤੋਂ ਪਹਿਲਾਂ ਨੈਕ ਤੇ ਕੰਮ, ਠੀਕ ਹੈ ਜੀ। ਇਹਦਾ ਨੈਕ ਤੇ ਕੰਮ ਸੇਮ ਐਜ਼ it, ਜਿੰਨੀਆਂ ਕਲੀਆਂ ਪਈਆਂ ਨੇ ਸਾਰੇ ਕਲੀਆਂ ਦੇ ਉੱਤੇ ਕੰਮ ਆਊਗਾ, ਠੀਕ ਹੈ ਜੀ। ਇਹ ਬਹੁਤ ਹੈਵੀ ਪੀਸ ਹੈਗਾ, ਠੀਕ ਹੈ ਜੀ। ਤੇ ਰੇਂਜ ਵੀ ਬਹੁਤ ਨੋਮੀਨਲ ਆ, ਠੀਕ ਹੈ ਜੀ। ਇਹਦੀਆਂ ਬਾਹਾਂ ਆ ਗਈਆਂ ਅੰਬਰੇਲਾ ਸਟਾਈਲ ਸੇਮ ਫਿਨਿਸ਼ਿੰਗ ਦੇ ਨਾਲ। ਆਪਾਂ ਸਾਰਾ ਪੀਸ ਜਿਹੜਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਪੇਸਟਿੰਗ ਵਗੈਰਾ ਕਰਕੇ ਦਿੰਨੇ ਆਗੇ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਪੀਸ ਹੈਗਾ ਇਹ। ਤੇ ਇਹ ਹੈਗੀ ਇਹਦੀ ਫਰਾਕ ਫਰੰਟ ਤੋਂ, ਠੀਕ ਹੈ ਜੀ। ਸੇਮ ਐਜ਼ it ਇਹਦੀ ਬੈਕ ਤੇ ਵੀ ਉਨਾ ਹੀ ਕੰਮ ਆਊਗਾ, ਠੀਕ ਹੈ ਜੀ। ਤੁਸੀਂ ਐਕਸਪੈਕਟ ਨਹੀਂ ਕਰ ਸਕਦੇ ਕਿੰਨੀ ਜ਼ਿਆਦਾ ਹੈਵੀ ਫਰੋਕ ਆ ਗਈ ਇਹ। ਹਾਂਜੀ, ਤੁਸੀਂ ਦੇਖੋ ਵੀ ਕਿੰਨੀ ਜ਼ਿਆਦਾ ਹੈਵੀ ਫਰੋਕ ਆ ਇਹ, ਠੀਕ ਹੈ। ਸਾਰਾ ਇਹਦਾ ਫਲੇਅਰ ਹੈਗਾ ਹੈਵੀ, ਠੀਕ ਹੈ ਜੀ। ਦੋਨੋਂ ਸਾਈਡ ਫਰੰਟ ਬੈਕ ਇਹ ਸੇਮ ਰਹਿਣ ਵਾਲੀ ਅਨਾਰਕਲੀ ਹੈ, ਠੀਕ ਹੈ ਜੀ। ਸੇਮ ਐਜ਼ it ਇਹਨੂੰ ਆਪਾਂ ਲਟਕਣ ਲਗਾਏ ਨੇ, ਤੁਸੀਂ ਇਹਨੂੰ ਸਕਿਪ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਰਹਿਣ ਵਾਲਾ ਪੀਸ ਫਰੰਟ ਬੈਕ ਤੇ, ਠੀਕ ਹੈ ਜੀ। ਤੇ ਰੇਂਜ ਵੀ ਬਹੁਤ ਜ਼ਿਆਦਾ ਨੋਮੀਨਲ ਆ ਇਹਦੀ। ਤੇ ਇਹਦੇ ਨਾਲ ਆਪਾਂ ਨੇ ਸੇਮ ਤਿਆਰ ਕਰਿਆ, ਇਹਦੇ ਸੇਮ ਹੈਗੀ ਹੈ ਜੀ ਸਟ੍ਰੇਟ ਸਲਵਾਰ। ਸਭ ਤੋਂ ਪਹਿਲਾਂ ਫਰੋਕ, ਠੀਕ ਹੈ ਜੀ। ਫਰੋਕ ਦੇ ਨਾਲ ਹੈਗਾ ਬਿਲਕੁਲ ਸਟ੍ਰੇਟ ਸਲਵਾਰ ਆ, ਠੀਕ ਹੈ ਜੀ। ਤੁਸੀਂ ਸਲਵਾਰ ਚੈੱਕ ਕਰ ਸਕਦੇ ਹੋ, ਇਹ ਬਿਲਕੁਲ ਸਟ੍ਰੇਟ ਸਲਵਾਰ ਰਹਿਣ ਵਾਲੀ ਹੈ ਜੀ।
ਠੀਕ ਹੈ ਜੀ, ਤੁਸੀਂ ਪੀਸ ਚੈੱਕ ਕਰ ਸਕਦੇ ਹੋ। ਸਟ੍ਰੇਟ ਸਲਵਾਰ ਹੈਗੀ, ਦੋਨੋਂ ਸਾਈਡ ਆ ਜਿਹੜਾ ਵਰਕ ਆਊਗਾ, ਠੀਕ ਹੈ ਜੀ। ਫਰੰਟ ਬੈਕ ਦੋਨੋਂ ਸਾਈਡ ਸਟ੍ਰੇਟ ਸਲਵਾਰ ਤੇ ਤੁਸੀਂ ਇਹਦਾ ਬਾਟਮ ਚੇਂਜ ਵੀ ਕਰਵਾ ਸਕਦੇ ਹੋ, ਸਕਿਪ ਵੀ ਕਰਵਾ ਸਕਦੇ ਹੋ ਵਰਕ, ਠੀਕ ਹੈ ਜੀ। ਇਹ ਸਲਵਾਰ ਰਹਿਣ ਵਾਲੀ ਆ। ਇਹਦੇ ਨਾਲ ਆਪਾਂ ਨੇ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਲਾਇਆ, ਠੀਕ ਹੈ ਜੀ। ਜਿਹੜੇ ਵੀ ਹੈਵੀ ਪੀਸ ਹੁੰਦੇ ਨੇ, ਦਸ ਹਜ਼ਾਰ ਬਾਰਾਂ ਹਜ਼ਾਰ ਪਲੱਸ ਰੇਂਜ ਵਾਲੇ ਹੁੰਦੇ ਨੇ, ਉਹਨਾਂ ਨਾਲ ਫੁੱਲ ਪਿਓਰ ਦਾ ਦੁਪੱਟਾ ਲਗਾਉਂਗੇ ਤਾਂ ਬਹੁਤ ਜ਼ਿਆਦਾ ਗ੍ਰੇਸਫੁਲ ਹੁੰਦਾ ਪੀਸ। ਤੇ ਆਹ ਦੇਖੋ, ਇਹਦੇ ਕਾਰਨਰਸ ਤੇ ਇਦਾਂ ਫਲਾਵਰ ਆਊਗਾ, ਠੀਕ ਹੈ ਜੀ। ਚਾਰੋਂ ਪਾਸੇ ਫਲਾਵਰ ਜਾਣਗੇ ਤੇ ਸੈਂਟਰ ਦੇ ਵਿੱਚ ਇਦਾਂ ਲੇਸ ਦੀ ਡਿਟੇਲਿੰਗ ਆਊਗੀ, ਠੀਕ ਹੈ ਜੀ। ਆ ਦੇਖੋ, ਇਦਾਂ ਲੈਸ ਆ ਗਈ, ਸਾਰੇ ਪਾਸੇ ਇਦਾਂ ਲੈਸ ਲੱਗੀ ਹੋਊਗੀ ਫੋਰ ਸਾਈਡ, ਠੀਕ ਹੈ ਜੀ। ਜਿਹੜੀ ਫੋਰ ਸਾਈਡ ਇਦਾਂ ਲੇਸ ਲੱਗੀ ਹੋਊਗੀ ਤੇ ਕਾਰਨਰਸ ਤੇ ਇਹਦੇ ਇਦਾਂ ਫਲਾਵਰ ਆਉਣਗੇ। ਸੇਮ ਐਜ਼ it piece ਤੁਸੀਂ ਲੈ ਸਕਦੇ ਹੋ। ਹਲਕਾ ਜਿਹਾ ਆਪਾਂ ਫਿਨਿਸ਼ਿੰਗ ਦੇ ਲਈ ਲੇਸ ਦਿੱਤੀ ਹੈਗੀ। ਫੋਰ ਸਾਈਡ ਇਦਾਂ ਵਰਕ ਆਊਗਾ, ਠੀਕ ਹੈ ਜੀ, ਚਾਰੋਂ ਬੰਨੇ, ਤੇ ਸੈਂਟਰ ਦੇ ਵਿੱਚ ਇਦਾਂ ਦੋ ਦੋ ਤਿੰਨ ਤਿੰਨ ਗੋਟੇ ਦੀਆਂ ਲਾਈਨਾਂ ਆਉਣਗੀਆਂ। ਬਹੁਤ ਸੋਹਣਾ ਗਰਲਿਸ਼ ਲੁੱਕ ਦਾ ਸੂਟ ਆ। ਤੁਸੀਂ ਕਿਸੇ ਵੀ ਕਲਰ ਡਾਰਕ ਤੇ ਲਾਈਟ ਤੇ ਕਿਸੇ ਵੀ ਤੇ ਬਣਾ ਸਕਦੇ ਹੋ। ਅਫੋਰਡੇਬਲ ਰੇਂਜ ਦੇ ਵਿੱਚ ਆ, ਠੀਕ ਹੈ ਜੀ। ਬਾਰਾਂ ਪੰਦਰਾਂ ਹਜ਼ਾਰ ਦੀ ਰੇਂਜ ਦੇ ਵਿੱਚ ਜੇ ਤੁਸੀਂ ਕੋਈ ਅਨਾਰਕਲੀ ਦੇਖਦੇ ਹੋ ਤਾਂ ਅਨਾਰਕਲੀ ਬਹੁਤ ਬੈਸਟ ਆ ਤੁਹਾਡੇ ਲਈ, ਤੇ ਤੁਸੀਂ ਇਹਨੂੰ ਕਿਸੇ ਵੀ ਕਲਰ ਡਾਰਕ ਦੇ ਵਿੱਚ ਬਣਾ ਸਕਦੇ ਹੋ, ਕਿਸੇ ਵੀ ਫੰਕਸ਼ਨ ਦੇ ਵਿੱਚ ਪਾ ਸਕਦੇ ਹੋ, ਠੀਕ ਹੈ ਜੀ। ਤੇ ਇਹਦਾ ਵਰਕ ਦਾ ਮੈਂ ਤੁਹਾਨੂੰ ਕਲੋਜ਼ਰ ਲੁੱਕ ਫੇਰ ਦੇ ਦਿੰਦੀ ਹਾਂ, ਠੀਕ ਹੈ ਜੀ। ਹੈਵੀ ਪੂਰਾ ਗਿੱਠ ਦਾ ਇੱਕ ਦਾ ਵਰਕ ਆ, ਠੀਕ ਹੈ ਜੀ। ਅਪਰੋਕਸ ਅੱਠ ਦਸ ਇੰਚ ਦਾ ਵਰਕ ਹੈਗਾ, ਸਾਰੀਆਂ ਕਲੀਆਂ ਤੇ ਕੰਮ ਹੈਗਾ, ਤੇ ਇੰਨੀ ਹੈਵੀ ਫਰਾਕ ਤੁਹਾਨੂੰ ਇੰਨੀ ਕੁ ਰੇਂਜ ਦੇ ਵਿੱਚ ਕਿਸੇ ਵੀ ਬੁਟੀਕ ਵਾਲਾ ਨਹੀਂ ਦੇ ਸਕਦਾ, ਠੀਕ ਹੈ ਜੀ। ਚੈਲੰਜ ਹੈ ਸਾਡਾ ਇਹ, ਤੇ ਤੁਸੀਂ ਇਹ ਪੀਸ ਦੀ ਬੁਕਿੰਗ ਆ ਸਾਨੂੰ ਉਹ ਜਿਹੜੀ ਦੇ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਹੈਗਾ ਫੁੱਲ ਪਿਓਰ ਤੇ। ਇਹ ਹੈਗਾ ਬਹੁਤ ਸੋਹਣਾ ਜਿਹਾ ਮੋਰ ਪੰਖੀ ਆ, ਗ੍ਰੀਨਿਸ਼ ਕਲਰ, ਪਰ ਇਹ ਤੇ ਸਕਾਈ ਬਲੂ ਆ ਰਿਹਾ। ਸਭ ਤੋਂ ਪਹਿਲਾਂ ਤੁਸੀਂ ਇਹਦਾ ਵਰਕ ਚੈੱਕ ਕਰ ਸਕਦੇ ਹੋ, ਠੀਕ ਹੈ। ਐਂਟੀਕ ਕਲਰ ਦੇ ਨਾਲ ਆਪਾਂ ਪੀਸ ਨੂੰ ਰੈਡੀ ਕਰਿਆ। ਸਭ ਤੋਂ ਪਹਿਲਾਂ ਪੀਸ ਦੀ ਲੁੱਕ ਚੈੱਕ ਕਰੋ ਤੁਸੀਂ। ਇਹ ਹੈਗੀ ਆ ਫੁੱਲ ਪੀਸ ਦੀ ਲੁੱਕ, ਠੀਕ ਹੈ ਜੀ। ਇਹ ਆ ਜੀ ਇਹਦੇ ਸਾਰਾ ਕੰਮ, ਫਿਨਿਸ਼ਿੰਗ ਪੱਟੀ ਨਾਲ ਆਊਗੀ। ਫੁੱਲ ਪਿਓਰ ਕਰੇਪ ਤੇ ਤੁਸੀਂ ਸੈਮੀ ਤੇ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਫੁੱਲ ਪਿਓਰ ਦੇ ਵਿੱਚ ਬਣਾਇਆ ਆਪਾਂ ਨੇ ਪੀਸ ਮਹਿਰੂਨ ਕਲਰ ਦੀ ਫਿਨਿਸ਼ਿੰਗ ਨਾਲ, ਤੇ ਕੈਮਰੇ ਦੇ ਵਿੱਚ ਇਹ ਕਲਰ ਨਹੀਂ ਸਹੀ ਆ ਰਿਹਾ, ਬਟ ਓਰੀਜਨਲ 'ਚ ਬਹੁਤ ਜ਼ਿਆਦਾ ਸੋਹਣਾ ਪੀਸ ਹੈਗਾ ਇਹ ਪੀਸ ਬਣਿਆ ਹੋਇਆ, ਠੀਕ ਹੈ ਜੀ। ਇਹ ਪੀਸ ਦੀ ਲੁੱਕ ਹੈਗੀ ਤੇ ਇਹਦੇ ਨਾਲ ਹੈਗੀ ਆ ਪਲੇਨ ਬਾਟਮ ਤੇ ਹੈਗਾ ਫੁੱਲ ਪਿਓਰ ਚਿਨੋਨ ਦਾ ਦੁਪੱਟਾ, ਠੀਕ ਹੈ। ਦੁਪੱਟੇ ਦੀ ਖਾਲੀ ਆਪਾਂ ਲੈਸ ਲਾਈ ਹੈ, ਕਿਉਂਕਿ ਜਿਹੜੀ ਗੈਟਅਪ ਆ ਗਿਆ ਦੁਪੱਟਾ ਸੂਟ ਦੀ ਇਦਾਂ ਹੀ ਪਲੇਨ ਦੇ ਨਾਲ ਆ ਰਹੀ ਹੈ, ਠੀਕ ਹੈ ਜੀ। ਇਹ ਹੈਗਾ ਪੀਸ, ਤੁਸੀਂ ਇਹ ਪੀਸ ਨੂੰ ਕਿਸੇ ਵੀ ਕਲਰ ਦੇ ਵਿੱਚ ਹੈ ਜਿਹੜਾ ਪੀਸ ਨੂੰ ਤੁਸੀਂ ਬਣਵਾ ਸਕਦੇ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਫੁੱਲ ਪਿਓਰ ਕਰੇਪ ਤੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਨੈਕ ਲਾਈਨ ਦਾ ਕੰਮ ਚੈੱਕ ਕਰ ਸਕਦੇ ਹੋ ਤੁਸੀਂ।
ਬਹੁਤ ਡਿਫਰੈਂਟ ਸਟਾਈਲ ਦਾ ਬਣਾਈ ਅਨਾਰਕਲੀ, ਠੀਕ ਹੈ ਜੀ। ਹੈਵੀ ਇਹਦੀਆਂ ਆਉਣ ਵਾਲ ਆ ਬਾਹਾਂ ਦਾ ਕੰਮ, ਠੀਕ ਹੈ ਜੀ। ਇਹਦੇ ਵਿੱਚ ਇਹ ਸਾਰਾ ਐਂਟੀਕ ਕਲਰ ਦਾ ਕੰਮ ਕਰਿਆ, ਤੁਸੀਂ ਕਿਸੇ ਵੀ ਕਲਰ ਦਾ ਕੰਮ ਕੰਮ ਆ ਜਿਹੜਾ ਕਰਵਾ ਸਕਦੇ ਹੋ, ਠੀਕ ਹੈ ਜੀ। ਇਦਾਂ ਕਲੀਆਂ ਤੇ ਕੰਮ ਰਹਿਣ ਵਾਲਾ, ਪਲੱਸ ਇਹਦੇ ਘੇਰੇ ਤੇ ਇਦਾਂ ਫਰੰਟ ਬੈਕ ਸੇਮ, ਠੀਕ ਹੈ, ਫਿਨਿਸ਼ਿੰਗ ਪੱਟੀ ਦੇ ਨਾਲ, ਠੀਕ ਹੈ ਜੀ। ਇਹ ਹੈਗਾ ਇਹਦੀ ਫਰੋਕ, ਠੀਕ ਹੈ ਜੀ। ਤੇ ਇਹ ਹੈਗੀ ਫਰੰਟ ਸੇਮ ਐਜ਼ it ਇਹਦੇ ਬੈਕ ਤੇ ਵੀ ਰਹਿਣ ਵਾਲਾ ਕੰਮ ਆ, ਠੀਕ ਹੈ ਜੀ। ਆ ਦੇਖੋ, ਇਹ ਸਾਰਾ ਇਹਦਾ ਬੈਕ ਦਾ ਕੰਮ ਹੈਗਾ, ਠੀਕ ਹੈ ਜੀ। ਇਹ ਸਾਰਾ ਫਲੇਅਰ ਆ, ਠੀਕ ਹੈ ਜੀ। ਸਾਢੇ ਤਿੰਨ ਮੀਟਰ ਦਾ ਫਲੇਅਰ ਇਹਦੇ ਵਿੱਚ, ਬੰਦ ਅਨਾਰਕਲੀ ਹੈ, ਠੀਕ ਹੈ ਜੀ। Front back same as it ਕੰਮ ਮਿਲਣ ਵਾਲਾ ਗਾ। ਇਹਦੇ ਨਾਲ ਵੀ ਬਿਲਕੁਲ ਪਲੇਨ ਦੀਦੀ ਨੇ ਰਖਵਾਇਆ ਗਾ ਪਿਓਰ ਔਰਗੈਨ ਚਨੋਨ ਦਾ ਦੁਪੱਟਾ ਖਾਲੀ ਲੇਸ ਦੇ ਨਾਲ, ਤੇ ਹੈਗਾ ਪਲਾਜ਼ੋ ਤੇ ਇਦਾਂ ਹਲਕਾ ਹਲਕਾ ਵਰਕ ਹੈਗਾ, ਠੀਕ ਹੈ ਜੀ। ਤੇ ਤੁਸੀਂ ਇਹਨੂੰ ਪੀਸ ਨੂੰ ਕਿਸੇ ਵੀ ਕਲਰ ਤੇ ਬਣਾ ਸਕਦੇ ਹੋ। ਇਹ ਬਿਲਕੁਲ ਮੂਵ ਜਿਹਾ ਕਲਰ ਹੈਗਾ, ਤੁਸੀਂ ਇਹਨੂੰ ਡਾਰਕ ਕਲਰ ਤੇ ਵੀ ਬਣਾ ਸਕਦੇ ਹੋ, ਲਾਈਟ ਕਲਰ ਕੰਬੀਨੇਸ਼ਨ ਤੇ ਬਣਾ ਸਕਦੇ ਹੋ। ਬਹੁਤ ਸੋਹਣਾ ਪੀਸ ਹੈ, ਠੀਕ ਹੈ ਜੀ। ਇਹ ਤੁਸੀਂ ਇਹਨੂੰ ਕਰੇਪ ਤੇ, ਪਿਓਰ ਤੇ ਜਿੱਦਾਂ ਹੀ ਬਣਾਇਆ ਉਦਾਂ ਲੈ ਸਕਦੇ ਹੋ, ਨੈਚੁਰਲ ਕਰੇਪ ਤੇ ਵੀ ਲੈ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਆ ਜਿਹੜਾ ਬਹੁਤ ਸੋਹਣਾ ਜਿਹਾ ਮਾਡਲ ਦਾ ਸੂਟ ਹੈਗਾ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਨੇ ਸਭ ਤੋਂ ਪਹਿਲਾਂ ਪੈਚ ਲਾਏ ਨੇ ਜਾਮਨੀ ਰੰਗ ਦੇ। ਤੁਸੀਂ ਵਰਕ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਹੋਇਆ ਹੋਇਆ ਵਰਕ ਹੈਗਾ, ਠੀਕ ਹੈ ਜੀ। ਸਾਰਾ ਇਹਦਾ ਉੱਪਰ ਤੱਕ ਕੰਮ ਜਾਊਗਾ। ਇਹ ਰਹਿਣ ਵਾਲਾ ਪੀਸ ਦੀ ਲੁੱਕ, ਠੀਕ ਹੈ। ਸਾਰੀ ਹੈਵੀ ਨੇ ਬਾਂਹ, ਪਲੱਸ ਇਹਦਾ ਹੈਵੀ ਨੈਕ ਹੈਗਾ। ਨੈਕ ਤੇ ਦੇਖੋ ਸਾਰਾ ਦਬਕੇ ਦਾ ਕੰਮ ਹੋਇਆ ਹੋਇਆ ਹੈਗਾ, ਸਾਰਾ ਪਰਲ ਦਾ ਦਬਕੇ ਦਾ। ਤੇ ਇਹਦੇ ਦੋਨੋਂ ਸਾਈਡ ਫਰੰਟ ਬੈਕ ਸੇਮ ਇਦਾਂ ਵਰਕ ਆਊਗਾ। ਚਾਕ ਘੇਰੇ ਤੇ ਸੇਮ ਕਲਰ ਦੀ ਫਿਨਿਸ਼ਿੰਗ ਲਾਈ ਹੈਗੀ ਆਪਾਂ ਨੇ, ਠੀਕ ਹੈ, ਸੂਟ ਨਾਲ ਦੀ। ਤੇ ਫਰੰਟ ਬੈਕ ਸੇਮ ਸੂਟ ਹੈਗਾ ਇਹ, ਬਹੁਤ ਹੈਵੀ ਬਾਹਾਂ ਨੇ। ਜਿਸ ਤੋਂ ਬਾਅਦ ਆਪਣਾ ਅਗਲਾ ਪੀਸ ਹੈ ਜਿਹੜਾ ਪ੍ਰੋਪਰ ਗੋਲਡਨ ਕਲਰ ਦਾ, ਠੀਕ ਹੈ, ਰਹਿਣ ਵਾਲਾ ਹੈਗਾ। ਬਿਲਕੁਲ ਬੇਸਿਕ ਜਿਹਾ ਗੋਲਡਨ ਕਲਰ ਹੈ, ਠੀਕ ਹੈ। ਥੋੜਾ ਵੀਡੀਓ ਦੇ ਵਿੱਚ ਡਾਰਕ ਕਲਰ ਲੱਗ ਰਿਹਾ, ਬਟ ਬਹੁਤ ਬੇਸਿਕ ਜਿਹਾ ਕਲਰ ਆ। ਤੇ ਇਹ ਡਿਜ਼ਾਈਨ ਵੀ ਹੁਣ ਤੱਕ ਨਾ ਇੰਸਟਾਗ੍ਰਾਮ ਤੇ ਬਹੁਤ ਹਿੱਟ ਹੋਇਆ, ਤੇ ਆਪਾਂ ਨੇ ਵੀ ਇਹ ਪੀਸ ਨੇ ਜਿਹੜੇ ਬਣਾਏ ਨੇ ਸਕਿਨ ਕਲਰ ਤੇ ਬਣਾਏ ਨੇ, ਬਟ ਇਹ ਜਿਹੜਾ ਪੀਸ ਆ ਜ਼ਿਆਦਾ ਲਾਈਟ ਕਲਰ ਤੇ ਬਣ ਰਹੇ ਨੇ ਆਪਣੇ ਕੋਲ। ਤੁਸੀਂ ਕਿਸੇ ਵੀ ਡਾਰਕ ਕਲਰ ਦੇ ਵਿੱਚ ਜਿਹੜੀ ਪੀਸ ਦੀ ਬੁਕਿੰਗ ਦੇ ਸਕਦੇ ਹੋ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤੁਸੀਂ ਇਹਦਾ ਵਰਕ ਚੈੱਕ ਕਰ ਸਕਦੇ ਹੋ।
ਸਭ ਤੋਂ ਪਹਿਲਾਂ ਇਹ ਜਿਹੜਾ ਪੀਸ ਹੈਗਾ, ਪੀਸ ਦਾ ਜਿਹੜਾ ਹੈਗਾ ਇਹ ਸਟਨ ਔਰਗੈਂਜ਼ਾ ਤੇ ਫੈਬਰਿਕ ਰਹਿਣ ਵਾਲਾ ਦਾ, ਠੀਕ ਹੈ। ਸਟਨ ਔਰਗੈਂਜ਼ਾ ਤੇ ਜਿਹੜੀ ਫਿਨਿਸ਼ਿੰਗ ਆ, ਉਹ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਸੋ ਆਪਾਂ ਇਹ ਸਟਨ ਔਰਗੈਂਜ਼ਾ ਤੇ ਜਿਹੜਾ ਪੀਸ ਆ ਉਹ ਰੈਡੀ ਕਰਿਆ ਹੈਗਾ, ਠੀਕ ਹੈ ਜੀ। ਪੀਸ ਦੀ ਲੁੱਕ ਆ ਜਿਹੜੀ ਤੁਸੀਂ ਪ੍ਰੋਪਰ ਚੈੱਕ ਕਰ ਸਕਦੇ ਹੋ ਕਿ ਕਿੰਨੀ ਕੁ ਜ਼ਿਆਦਾ ਸੋਹਣਾ ਪੀਸ ਇਹ ਬਣਿਆ ਹੋਇਆ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਹੁਣ ਤੁਸੀਂ ਸ਼ਰਟ ਦੀ ਫੁੱਲ ਲੁੱਕ ਚੈੱਕ ਕਰ ਲਈ ਆ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਹੁਣ ਦਿਖਾਉਣੀ ਆ। ਸਭ ਤੋਂ ਪਹਿਲਾਂ ਤਾਂ ਇਹ ਕਸਟਮਰ ਦਾ ਹੀ ਸੀਗਾ ਵੀ ਬਾਂਹ ਅਸੀਂ ਪੂਰੀ ਪਾਉਣੀ ਆ। ਸੋ ਆਪਾਂ ਬਾਹਾਂ ਤੇ ਇਦਾਂ ਵਰਕ ਸਾਰਾ ਦਬਕੇ ਦਾ ਕੰਮ ਆ। ਦੇਖੋ ਜੀ, ਵਰਕ ਤੁਸੀਂ ਆਪਦੇ ਹਿਸਾਬ ਨਾਲ ਵੀ ਕਰਵਾ ਸਕਦੇ ਹੋ ਤੇ ਇੱਥੇ ਸੈਂਟਰ ਦੇ ਵਿੱਚ ਇੱਥੇ ਵਰਕ, ਠੀਕ ਹੈ ਜੀ। ਤੇ ਇਹ ਕਸਟਮਰ ਦੇ ਅਕੋਰਡਿੰਗ ਗੋਲਡਨ ਕਲਰ ਉੱਤੇ ਮਹਿਰੂਨ ਕਲਰ ਲੱਗਿਆ ਹੋਇਆ, ਇਹ ਇਹਦਾ ਨੈਕ ਦਾ ਕੰਮ, ਤੇ ਤੁਸੀਂ ਆਪਣੇ ਹਿਸਾਬ ਨਾਲ ਪੀਸ ਨੂੰ ਜਿਹੜਾ ਉਹ ਕਰਵਾ ਸਕਦੇ ਹੋ। ਪਲੱਸ ਇਹਦਾ ਘੇਰਾ ਚਾਕ, ਠੀਕ ਹੈ ਜੀ। ਸੈਂਟਰ ਤੇ ਵਰਕ ਸਾਰਾ ਦਬਕੇ ਦਾ ਕੰਮ ਹੋਇਆ, ਠੀਕ ਹੈ ਜੀ, ਨੋਟ ਵਰਕ ਸਾਰਾ। ਤੇ ਇਹ ਪੀਸ ਦੀ ਤੁਸੀਂ ਬੁਕਿੰਗ ਆ ਜਿਹੜੀ ਸਾਨੂੰ ਉਹ ਦੇ ਸਕਦੇ ਹੋ, ਠੀਕ ਹੈ ਜੀ। ਪ੍ਰੋਪਰ ਜਿਹੜਾ ਗੋਲਡਨ ਫਿਨਿਸ਼ਿੰਗ ਦੇ ਨਾਲ ਮਹਿਰੂਨ ਵੀ ਕਰਾ ਸਕਦੇ ਹੋ, ਬਟ ਅਸੀਂ ਇਹ ਕਲਰ ਲਾਈਟ ਦੇ ਉੱਤੇ ਜਿਹੜਾ ਗੋਲਡਨ ਕਲਰ ਦੀ ਫਿਨਿਸ਼ਿੰਗ ਤਾਂ ਕਰੀਏ ਕਿਉਂਕਿ ਕਈ ਵਾਰ ਇਹ ਹੁੰਦਾ ਵੀ ਹਨਾ ਕਲਰ ਕੁਲਰ ਨਿਕਲ ਸਕਦਾ ਲਾਈਟ ਤੇ, ਡਾਰਕ ਚੜ੍ਹ ਜਾਂਦਾ। ਸੋ ਉਹਦੇ ਨਾਲੋਂ ਵਧੀਆ ਆਪਾਂ ਗੋਲਡਨ ਕਲਰ ਐਵਰਗਰੀਨ ਆ, ਸੋ ਤੁਸੀਂ ਇੱਦਾਂ ਕਰਾ ਸਕਦੇ ਹੋ, ਪਰ ਫਿਰ ਵੀ ਇੱਕ ਪਰਸੈਂਟ ਦਾ ਰਿਸਕ ਹੋ ਜਾਂਦਾ ਕਈ ਵਾਰ ਕਲਰ ਦਾ ਵੀ ਉਹ ਚੜ੍ਹ ਜਾਵੇ ਤਾਂ ਸੂਟ ਖਰਾਬ ਹੋਣ ਦੀ ਦਿੱਕਤ ਹੋ ਜਾਂਦੀ ਹੈ, ਠੀਕ ਹੈ ਜੀ। ਸੋ ਇਹ ਹੈਗਾ ਪੀਸ, ਇਹ ਪੀਸ ਦੇ ਨਾਲ ਆਪਾਂ ਰੈਡੀ ਕਰੀ ਆ ਸਟ੍ਰੇਟ ਸਲਵਾਰ, ਠੀਕ ਹੈ ਜੀ। ਇਹਦੇ ਨਾਲ ਆਪਾਂ ਨੇ ਜਿਹੜੀ ਤਿਆਰ ਕਰੀ ਹੈ ਸਟ੍ਰੇਟ ਸਲਵਾਰ ਕਰੀ ਹੈ। ਸਲਵਾਰ ਤੇ ਪੌਂਚਿਆਂ ਤੇ ਵੀ ਇਦਾਂ ਤੁਹਾਨੂੰ ਜਿਹੜਾ ਫਰੰਟ ਬੈਕ ਉਹ ਵਰਕ ਮਿਲੂਗਾ, ਠੀਕ ਹੈ ਜੀ। ਇਦਾਂ ਵਰਕ ਮਿਲੂਗਾ। ਇਹਦੇ ਵਿੱਚ ਕਲਰ ਥੋੜਾ ਜਿਹਾ ਡਿਫਰੈਂਟ ਆ ਰਿਹਾ, ਬਟ ਬਹੁਤ ਸੋਹਣਾ ਜਿਹਾ ਗੋਲਡਨ ਕਲਰ ਪੀਸ ਹੈ ਇਹ। ਤੇ ਇਦਾਂ ਇਹਦੇ ਤੇ ਵਰਕ ਮਿਲੂਗਾ ਤੁਹਾਨੂੰ ਸਲਵਾਰ, ਠੀਕ ਹੈ। ਤੁਸੀਂ ਕੋਈ ਵੀ ਚੇਂਜ ਕਰਾ ਸਕਦੇ ਹੋ, ਬਾਟਮ ਪਲਾਜ਼ੋ ਵੀ ਬਣਵਾ ਸਕਦੇ ਹੋ, ਪਲੇਨ ਵਰਕ ਵੀ ਕਰਵਾ ਸਕਦੇ ਹੋ। ਸੋ ਆਪਾਂ ਨੇ ਰੇਂਜ ਦੇ ਅਕੋਰਡਿੰਗ ਜਿਹੜਾ ਪੀਸ ਉਹ ਰੈਡੀ ਕਰਿਆ। ਇਹਦੇ ਨਾਲ ਹੈਗਾ ਆਪਣਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਵੀ ਆਪਾਂ ਨੇ ਇਦਾਂ ਵਰਕ ਕਰਿਆ, ਫੁੱਲ ਪਿਓਰ ਔਰਗੈਂਜ਼ਾ ਦਾ ਇਹਦੇ ਨਾਲ ਦੁਪੱਟਾ ਰਹਿਣ ਵਾਲਾ। ਜਿਹੜਾ ਹੈਂਡ ਵਰਕ ਦਾ ਪੀਸ ਆ, ਦੇਖੋ ਉਹਦੀ ਗੈਟਅਪ ਜ਼ਿਆਦਾ ਔਰਗੈਂਜ਼ਾ ਦੇ ਨਾਲ ਹੀ ਆਉਂਦੀ ਆ, ਪਰ ਤੁਸੀਂ ਇਹਦੇ 'ਚ ਕੋਈ ਵੀ ਦੁਪੱਟਾ ਲਗਵਾ ਸਕਦੇ ਹੋ ਕਿਉਂਕਿ ਆਪਾਂ ਪੀਸ ਔਨ ਆਰਡਰ ਰੈਡੀ ਕਰਦੇ ਹਾਂ। ਸੋ ਉਹਦੇ ਵਿੱਚ ਤੁਸੀਂ ਕੋਈ ਵੀ ਚੇਂਜ ਹੈ ਜਿਹੜਾ ਕਰਵਾ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਇਹਦਾ ਵਰਕ ਹੈਗਾ, ਠੀਕ ਹੈ ਜੀ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਫਰੰਟ ਤੇ ਲੇਸ ਦੀ ਡਿਟੇਲਿੰਗ ਪਲੱਸ ਫਿਨਿਸ਼ਿੰਗ ਪੱਟੀ ਦੇ ਨਾਲ ਜਿਹੜਾ ਪੀਸ ਆ ਤੁਹਾਨੂੰ ਮਿਲੂਗਾ। ਸੈਂਟਰ ਪੈਨਲ ਆ ਜਿਹੜਾ ਫੋਰ ਸਾਈਡ ਦਾ ਵਰਕ ਤੇ ਸੈਂਟਰ ਪੈਨਲ ਦੇ ਵਿੱਚ ਤੁਹਾਨੂੰ ਸਾਰੇ ਦੇ ਵਿੱਚ ਇਦਾਂ ਕੱਟ ਦਾਣੇ ਦਾ ਵਰਕ, ਸਾਰੇ ਦੇ ਵਿੱਚ ਇਦਾਂ ਵਰਕ ਮਿਲੂਗਾ, ਠੀਕ ਹੈ ਜੀ। ਸੈਂਟਰ ਦੇ ਵਿੱਚੋਂ ਵੀ ਇਹ ਜਿਹੜਾ ਦੁਪੱਟਾ ਤੁਹਾਡਾ ਖਾਲੀ ਨਹੀਂ ਜਾਊਗਾ, ਠੀਕ ਹੈ। ਬਹੁਤ ਸੋਹਣਾ ਜਿਹਾ ਪੀਸ ਹੈਗਾ ਆਪਣੇ ਕੋਲ ਜਿਹੜਾ ਰੈਡੀ ਹੋਇਆ ਤੇ ਤੁਸੀਂ ਇਹਨੂੰ ਪੀਸ ਦੀ ਬੁਕਿੰਗ ਆ ਜਿਹੜੀ ਸਾਨੂੰ ਦੇ ਸਕਦੇ ਹੋ। ਬਹੁਤ ਡਿਜ਼ਾਈਨ ਇਹ ਹਿੱਟ ਹੋਇਆ ਤੇ ਵੀਡੀਓ ਦੇ ਵਿੱਚ ਜਿਹੜੇ ਸੂਟ ਨਹੀਂ ਦਿਖਾਉਣੇ, ਤੁਸੀਂ ਇਹਨੂੰ ਕਸਟਮਾਈਜ਼ ਪ੍ਰੋਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਪੀਸ ਦੀ ਲੁੱਕ ਤੇ ਤੁਸੀਂ ਪੂਰੀ ਲੁੱਕ ਆ ਜਿਹੜੀ ਪੀਸ ਦੀ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਸ਼ਰਟ, ਦੁਪੱਟਾ, ਬਾਟਮ, ਠੀਕ ਹੈ ਜੀ। ਕਲਰ ਹੈਗਾ off white, sorry golden colour ਤੇ ਮਹਿਰੂਨ ਕਲਰ ਦਾ ਵਰਕ ਹੈਗਾ ਤੇ ਤੁਸੀਂ ਇਹਦੀ ਪੀਸ ਹੈ ਜਿਹੜੀ ਚੈੱਕ ਕਰ ਸਕਦੇ ਹੋ ਡਿਟੇਲ, ਠੀਕ ਹੈ ਜੀ। ਕਲਰ ਕਿਸੇ ਵਿੱਚੋਂ ਵੀ ਬਣਵਾ ਕੇ ਜੀ ਪੀਸ ਦੀ ਬੁਕਿੰਗ ਦੇ ਸਕਦੇ ਹੋ।